ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਡਾਂਗੀਆਂ ਦੇ ਵਿੱਚ ਖੜੇ ਆ ਆਪਾਂ। ਤੇ ਜੇ ਕਿਸੇ ਨੇ ਨਵਾਂ ਘਰ ਪਾਉਣਾ ਵਾ ਤੇ ਪਾਈ ਜਾਂਦਾ ਤੇ ਇੰਟਰਲੌਕ ਲਵਾਉਣੀ ਆ, ਤੇ ਉਹ ਕੋਈ ਘਾਬਰਨ ਦੀ ਲੋੜ ਨਹੀਂ। ਤੇ ਆਪਾਂ ਇੰਟਰਲੌਕ ਲੈ ਆਏ ਆ ਇੱਥੇ, ਬਹੁਤ ਤਰ੍ਹਾਂ ਤਰ੍ਹਾਂ ਦੀ ਇੰਟਰਲੌਕ ਤੇ ਨਾਲੇ ਕੁਆਲਿਟੀ 'ਚ ਵੀ ਆ। ਬਾਈ ਹੁਣੀ ਦੱਸਦੇ ਸੀ ਪਹਿਲਾਂ, ਸਸਤੀ ਵੀ ਆ। ਆਜੋ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ। ਆਜੋ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਕਾਇਮ ਆ ਸਿਹਤਾਂ ਜੀ?
ਬਹੁਤ ਚੜ੍ਹਦੀ ਕਲਾ।
ਠੀਕ ਹੈ ਜੀ। ਆਹ ਇੰਟਰਲੌਕ ਆਪਾਂ ਕਿੰਨੇ ਟਾਈਮ ਤੋਂ ਬਣਾਉਂਦੇ ਆ ਜੀ?
ਇਹਨੂੰ ਹੋ ਗਏ ਜੀ 3 ਸਾਲ ਆਪਣੇ ਫੈਕਟਰੀ ਲਾਈ ਨੂੰ।
ਠੀਕ ਹੈ ਜੀ, 3 ਸਾਲ ਹੋ ਗਏ ਫੈਕਟਰੀ ਲਾਈ ਨੂੰ।
ਹਾਂਜੀ।
ਤੇ ਕਿੰਨੇ ਕੁ ਤਰ੍ਹਾਂ ਦੀ ਬਣਾਉਂਦੇ ਆ ਜੀ?
ਪੰਜ ਛੇ ਤਰ੍ਹਾਂ ਦੀ ਬਣਾਉਂਦੇ ਆ ਔਰ ਬਣਾਉਂਦੇ ਕੁਆਲਿਟੀ ਦੀ ਆ।
ਠੀਕ ਹੈ ਜੀ, ਕੁਆਲਿਟੀ ਫੁੱਲ ਹੋਊਗੀ।
ਕੁਆਲਿਟੀ ਫੁੱਲ ਹੋਊਗੀ।
ਭਾਵੇਂ ਸੜਕ ਵਾਲਾ ਲੂਲਰ ਜਿਹਾ ਚਾੜ੍ਹੀ ਚੱਲੋ ਉੱਤੇ।
ਚਾੜ੍ਹੀ ਚੱਲੋ।
ਟੁੱਟੂ ਨਹੀਂ।
ਭਰੀ ਟਰੈਕਟਰ ਟਰਾਲੀ ਮਤਲਬ ਵੀ।
ਹਾਂਜੀ।
ਜਿਹਦੇ ਲਾਈ ਨਾ ਆਪਾਂ ਘਰ।
ਹਾਂਜੀ, ਹਾਂਜੀ।
ਭਰੀ ਵੀ ਟਰਾਲੀ 'ਚ 16 ਟਨ ਵਜਨ ਬਣਦਾ। 16 ਟਨ ਉੱਤੋਂ ਦੀ ਚਾੜ੍ਹ ਦੋ, ਜੇ ਟੁੱਟ ਗਈ, ਮੁਫਤ ਲਾ ਦੂੰ।
ਠੀਕ ਹੈ ਜੀ, ਵੀ ਟੁੱਟਦੀ ਨਹੀਂ ਗੀ।
ਟੁੱਟਦੀ ਨਹੀਂ।
ਤੇ ਕਿੰਨੇ ਕੁ ਤਰ੍ਹਾਂ ਦੀ ਹੁੰਦੀ ਆ ਆਪਣੇ ਕੋਲ ਜੀ?
ਇਹ ਕਈ ਤਰ੍ਹਾਂ ਦੀ ਹੁੰਦੀ ਆ। ਹੁਣ ਇਹਦੇ ਚੋਂ ਕੋਈ ਵੀ ਟਾਇਲ ਚੱਕ ਲਓ ਤੁਸੀਂ।
ਹਾਂਜੀ, ਜਿਵੇਂ ਆਹੀ ਹੋਈਗੀ।
ਕੋਈ ਚੱਕ ਲਓ।
ਹਾਂਜੀ।
ਇਹਦਾ ਮਤਲਬ ਉਰਲੇ ਪਾਸੇ ਤੁਸੀਂ ਚੱਕ ਲਈ।
ਹਾਂਜੀ।
ਇਹਦੀ ਜਿਹੜੀ ਕੁਆਲਿਟੀ ਆ, ਇਹ ਇਦਾਂ ਵੀ ਜਿਵੇਂ ਪੱਥਰ ਚੋਂ ਕੱਢੀ ਹੁੰਦੀ ਆ।
ਠੀਕ ਹੈ ਜੀ।
ਪੱਥਰ ਛਾਪਿਆ।
ਸਹੀ ਹੈ ਜੀ।
ਇਹਦਾ ਕਾਰਨ ਇਹ ਆ ਵੀ ਅਸੀਂ ਟੌਪ ਲੇਅਰ ਉੱਤੇ ਜ਼ਿਆਦਾ ਪਾਉਂਦੇ ਆ।
ਉਹ ਕੀ ਹੁੰਦਾ ਜੀ?
ਟੌਪ ਲੇਅਰ ਕਹਿਣ ਦਾ ਭਾਵ 5, 6, 6 mm।
ਹਾਂਜੀ। ਹਾਂਜੀ।
ਉੱਤੇ ਨਿਰਾ ਮਸਾਲਾ ਪਾਉਣਾ।
ਠੀਕ ਹੈ ਜੀ।
ਉਹਨੂੰ ਵਿੱਚ ਘੱਗਰ ਦੇ ਰਲਾ ਕੇ ਨਿਰਾ ਮਸਾਲਾ ਪਾਉਣਾ।
ਹਾਂਜੀ।
ਥੱਲੇ ਬਜਰੀ ਪਾਉਣੀ ਆ। ਇਹ 20-25 ਸਾਲ ਵੀ ਮਤਲਬ ਉੱਤੋਂ ਘਸ ਨਹੀਂ ਸਕਦੀ ਤੇ ਬਜਰੀ ਨਾ ਦਿਸੂਗੀ।
ਇਹ ਖਾਸ ਗੱਲ ਆ, ਮੈਨੂੰ ਵੀ ਐਂ ਲੱਗਿਆ, ਮੈਂ ਇੰਟਰਲੌਕ ਕਈ ਦੇਖੀ ਆ ਬਈ ਆਹ ਉੱਤੇ ਲੀੜ ਜਿਹੀ ਜ਼ਿਆਦੇ ਚੜ੍ਹੀ ਹੋਈ ਆ।
ਇਹ ਮਤਲਬ ਇੰਨਾ ਹੀ ਰੰਗ ਆ ਇਹਦੇ ਚ। ਹਾਂਜੀ। ਉਨਾ ਹੀ। ਇਹਦੇ ਤੇ ਐਂ ਕੋਈ ਚੀਜ਼ ਲੰਘ ਗਈ।
ਹਾਂਜੀ।
ਇਹ ਨਹੀਂ ਹੈ ਵੀ ਬਜਰੀ ਦਿਸ ਪਊਗੀ।
ਠੀਕ ਹੈ ਜੀ।
ਬਜਰੀ ਦਿਸਣੀ ਨਹੀਂ ਗੀ ਜਦੋਂ ਮਰਜ਼ੀ, ਮਤਲਬ ਜਿੰਨਾ ਕੁ ਆਪਾਂ ਲਾਈਫ ਆਪਾਂ ਕਹਿ ਸਕਦੇ ਹਾਂ ਵੀ 20-25 ਸਾਲ।
ਹਾਂਜੀ, ਹਾਂਜੀ।
ਬਜਰੀ ਨਾ ਦਿਸੂਗੀ।
ਠੀਕ ਹੈ। ਆਹ ਜ਼ਿਆਦੇ ਚੱਲਣ ਵਾਲੀ ਆ, ਊਂ ਹੈਗੀ ਆਪਣੇ ਕੋਲ ਬਹੁਤ ਤਰ੍ਹਾਂ ਦੀ ਹੈ ਜੀ।
ਬਹੁਤ ਤਰ੍ਹਾਂ ਦੀ ਆ, ਵੀ ਸ਼ੇਪ ਪਈ ਆ। ਹਾਂਜੀ। ਛੋਟੀ ਵੀ ਸ਼ੇਪ ਪਈ ਆ।
ਉਹ ਵਿੱਚ ਲਾ ਦਿਆਂਗੇ ਆਪਾਂ ਵੀਡੀਓ ਦੀ ਤੇ ਆਹ ਕੀ ਚੀਜ਼ ਆ ਜੀ ਆਹ?
ਡੰਬਲ ਪਿਆ। ਇਹ ਹੈਗਾ ਜੀ ਮਤਲਬ ਇਹ ਫਰਸ਼ ਹੀ ਆ ਜਿੱਥੇ ਮਤਲਬ ਵੀ ਤਿਲਕਣ ਆ ਬਜ਼ੁਰਗਾਂ ਵਾਸਤੇ ਆ ਜਾਂ ਕੋਈ ਹੋਰ ਆ।
ਹਾਂਜੀ।
ਇਸ ਤਰ੍ਹਾਂ ਇਹਦਾ ਡਿਜ਼ਾਈਨ ਬਣਿਆ ਹੋਇਆ। ਤੇ ਕਈ ਵਾਰ ਆਪਾਂ ਕੰਧਾਂ
ਇਹ ਹੈ ਇੰਟਰਲੌਕ ਹੀ ਆ ਕਿ?
ਇੰਟਰਲੌਕ ਹੀ ਆ, ਹਾਂਜੀ।
ਅੱਛਾ।
ਕੰਧ ਦੇ ਨਾਲ ਵੀ ਐ ਲਾ ਕੇ ਆਪਾਂ ਡਿਜ਼ਾਈਨ ਖੜਾ ਕਰ ਸਕਦੇ ਹਾਂ।
ਅੱਛਾ ਜੀ।
ਹਾਂਜੀ।
ਇਹ ਜ਼ਿਆਦੇ ਕਿੱਥੇ ਲੱਗਦੀ ਹੈ ਜੀ ਇਹ?
ਇਹ ਜ਼ਿਆਦੇ ਵਿਹੜਿਆਂ 'ਚ ਵੀ ਲੱਗਦੀ ਆ, ਜਿੱਥੇ ਕਿ ਮਤਲਬ ਆਪਾਂ ਕਹਿ ਦਈਏ ਵੀ ਤਿਲਕਣ, ਇਹ ਨਵਾਂ ਡਿਜ਼ਾਈਨ ਆ ਜੀ, ਬਹੁਤ ਹੀ ਵਧੀਆ।
ਇਹ ਨਹੀਂ ਮੈਂ ਚੀਜ਼ ਦੇਖੀ। ਆ ਮਿੱਤਰੋ ਦੇਖੋ, ਨਵੀਂ ਚੀਜ਼ ਲੈ ਆਏ ਆ ਤੁਹਾਡੇ ਵਾਸਤੇ ਇੱਕ।
ਹਾਂਜੀ।
ਆਹ ਤਾਂ ਤੁਸੀਂ ਕਿਤੇ ਵੀ ਨਹੀਂ ਦੇਖੀ ਹੋਣੀ, ਇੱਥੇ ਹੀ ਬਣਾਉਂਦੇ ਆ ਬਾਈ ਹੁਣੀ ਤੇ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਆਹ।
60 mm ਥੱਲੇ ਲਾਉਣ ਵਾਲੀ, 20 mm।
ਹਾਂਜੀ।
ਜੇ ਐਂ ਕੰਧ ਦੇ ਨਾਲ ਚਾੜ੍ਹਨੀ ਆ, ਜਿਵੇਂ ਆਪਾਂ ਕਹਿੰਦੇ ਆ ਵੀ ਰੰਗ ਰੋਗਨ ਆ ਜਿਹੜਾ ਖੜਦਾ ਨਹੀਂ।
ਹਾਂਜੀ।
ਰੰਗ ਰੋਗਨ ਉਹਦੇ ਨਾਲ।
ਉਹਦੇ ਨਾਲ ਵੀ ਚੜ੍ਹ ਜਾਣੀ ਆ। ਇਹ ਤੇ ਤਾਂ ਨਹੀਂ ਸਲਾਬ ਹੁੰਦੀ?
ਇਹ ਤੇ ਸਲਾਬ ਨਹੀਂ ਹੋਣੀ।
ਠੀਕ ਹੈ ਜੀ। ਆਹ ਜਿਵੇਂ ਆਹ ਵੱਡੇ ਪੀਸ ਹੋ ਗਏ।
ਇਹ ਕਾਰਬਨ ਸਟੋਨ ਆ, ਜਿਵੇਂ ਸਬਜ਼ੀ ਬਗੀਚੀ ਲਾਉਣੀ ਆਪਾਂ।
ਅੱਛਾ, ਉਹ ਉਹਦੇ ਨਾਲ ਨਾਲ ਮਿੱਤਰੋ।
ਹਾਂ।
ਵਾਹਵਾ ਭਾਰੀ ਆ ਇਹ।
ਵਾਹਵਾ ਭਾਰਾ ਜੀ। ਹਾਂ।
ਐਂ ਜਿਹੜੀ ਖੜੀ ਹੁੰਦੀ ਆ ਮਿੱਤਰੋ।
ਹਾਂਜੀ, ਹਾਂਜੀ।
ਉਹ ਐਂ ਵਾਲੀ ਆ ਇਹ।
ਹਾਂਜੀ।
ਇਹ ਵੀ ਉਨੀ ਮਜ਼ਬੂਤੀ ਆ ਜੀ?
ਬਹੁਤ ਮਜ਼ਬੂਤ, ਮੈਂ ਕਹਿੰਦਾ ਬੇਫਿਕਰ ਹੋ ਕੇ।
ਠੀਕ ਹੈ ਜੀ।
ਹਾਂਜੀ।
ਤੇ ਮਿੱਤਰੋ, ਤੁਹਾਨੂੰ ਨਾ ਵਿੱਚ ਵਿੱਚ ਲਾ ਦਿਆਂਗੇ ਆਪਾਂ ਹੋਰ ਵੀ।
ਕਰਨਾ ਹੀ ਕੰਮ ਕੁਆਲਿਟੀ ਦਾ, ਮਤਲਬ ਟਾਇਲ ਤੁਸੀਂ ਆਪਦੇ ਹਿਸਾਬ ਆਪ ਹੀ ਚੱਕ ਲਓ, ਜਿਹੜੀ ਮਰਜ਼ੀ ਚੱਕ ਲਓ, ਇੱਕ ਭੁਰੀ ਨਹੀਂ ਵਿੱਚ ਪਾਉਣੀ।
ਹਾਂਜੀ।
ਇੱਕ ਟੁੱਟੀ ਕੰਨੀ ਵਾਲੀ ਨਹੀਂ ਪਾਉਣੀ, ਇਹ ਮੇਰਾ ਅਸੂਲ ਆ।
ਠੀਕ ਹੈ ਜੀ।
ਸਾਫ਼ ਟਾਇਲ ਦੇਣੀ ਆ ਜਿਹੜੇ ਬੰਦੇ ਨੇ ਲਾਉਣੀ ਆ, ਹਰੇਕ ਬੰਦੇ ਨੇ ਇੱਕ ਵਾਰ ਜ਼ਿੰਦਗੀ ਚ ਲਾਉਣੀ ਆ।
ਸਹੀ ਹੈ ਜੀ।
ਇਹ ਨਹੀਂ ਹੈ ਵੀ ਮਤਲਬ ਵੀ ਆਪਾਂ ਉਹਦਾ ਫਾਹਾ ਵੱਢ ਦਈਏ ਕੰਮ ਦਾ।
ਠੀਕ ਹੈ ਜੀ।
ਕੋਈ ਮਰਜ਼ੀ ਟਾਇਲ ਚੱਕ ਲਓ, ਜਿਹਨੂੰ ਹੱਥ ਲਾਉਂਗਾ ਮੈਂ ਚੱਕ ਲੂੰਗਾ।
ਹਾਂਜੀ, ਨਹੀਂ, ਇਹਦੀ ਸਟਾਰਟਿੰਗ ਮੈਨੂੰ ਦੱਸ ਦਿਓ ਜੀ, ਕਿੰਨੇ ਰੁਪਏ ਤੋਂ ਹੋ ਜਾਂਦੀ ਹੈ ਤੇ ਕਿੰਨੇ ਰੁਪਏ ਤੱਕ ਆਪਣੇ ਕੋਲੇ ਸਿਸਟਮ ਆ?
ਇਹਦੀ ਜਿਹੜੀ ਸਟਾਰਟਿੰਗ ਆ ਜੀ, ਇਹ 13 ਕੁ ਰੁਪਈਏ ਆ, ਮਤਲਬ 12 ਰੁਪਈਏ ਇੱਥੋਂ ਜੇ ਕੋਈ ਚੱਕ ਲੇ, ਬਾਕੀ ਰਾਹ ਦੀ ਪਹੁੰਚ ਦੀ ਹੁੰਦੀ ਆ।
ਠੀਕ ਹੈ ਜੀ। ਜਾਣੀ ਆਪਣੀ
ਜਿੰਨਾ ਕੁ ਦੂਰ ਆ, ਜਿੰਨਾ ਕੁ ਉਹਦੇ ਹਿਸਾਬ ਨਾਲ ਤੇਲ ਖਰਚਾ, ਲੇਬਰ ਖਰਚਾ, ਉਹਦੇ ਤੇ ਪੈ ਜਾਂਦਾ।
ਹਾਂਜੀ।
ਲੇਕਿਨ ਇਹ 12 ਰੁਪਈਏ ਦੇ ਵਿੱਚ ਟੌਪ ਲੇਅਰ ਪਾ ਕੇ ਰੰਗ ਸਮੇਤ ਇਹ ਟਾਇਲ ਅਸੀਂ ਦਿੰਦੇ ਹਾਂ।
ਠੀਕ ਹੈ ਜੀ, ਯਾਨੀ 12 ਕੁ ਰੁਪਏ ਤੋਂ ਸਟਾਰਟ ਹੋ ਜਾਂਦੀ ਆ।
ਸਟਾਰਟ ਹੋ ਜਾਂਦੀ ਆ।
ਤੇ ਐਂਡ ਆਪਣਾ ਕੋਲੇ ਕਿੰਨੇ ਦਾ ਹੋ ਜਾਂਦਾ?
15 ਵੀ ਆ ਪਈ।
ਨਹੀਂ, ਆਹ ਇਹਦੀ ਨਹੀਂ, ਤੁਸੀਂ ਸਾਰੀਆਂ ਦੀ ਦੱਸ ਦਿਓ ਵੀ ਆਹ ਚੀਜ਼ ਵੀ ਭਾਵੇਂ ਹੋਈ, ਕਿਹੜੀ ਵੀ ਹੋਈ, ਵੀ ਇੱਥੋਂ ਤੱਕ ਆਪਣੇ ਕੋਲੇ।
ਇਹ ਮਤਲਬ ਮੌਕੇ ਤੇ ਵੀ ਮਤਲਬ ਰੇਟ ਦੱਸਿਆ ਜਾ ਸਕਦਾ।
ਠੀਕ ਹੈ ਜੀ।
ਜਿਵੇਂ ਹੈਗੇ ਆਪਣੇ ਪਏ ਆ ਕਾਰਬਨ ਸਟੋਨ ਆ।
ਹਾਂਜੀ ਹਾਂਜੀ।
ਇਹ 65 ਕੁ ਰੁਪਈਏ ਆ।
ਠੀਕ ਹੈ ਜੀ।
ਮਤਲਬ ਬਿਲਕੁਲ ਜਿੱਥੇ ਵੀ ਲਾਉਣਾ, ਰੋਡ ਤੇ ਲੱਗੇ, ਕਿਤੇ ਲੱਗੇ।
ਸਹੀ ਹੈ ਜੀ।
ਉਹ ਵੀ ਮਤਲਬ ਲਵਾ ਦਈਦਾ, ਵੀ ਸ਼ੇਪ ਆ, ਅੱਡੋ ਅੱਡੀ ਡਿਜ਼ਾਈਨ ਆ।
ਨਹੀਂ, ਹੁਣ ਕੱਲੀ ਕੱਲੀ ਦਿਖਾਉਣ ਲੱਗ ਗਏ ਤਾਂ ਉਹਦੇ ਕੰਨ ਨੂੰ 1.5-2 ਘੰਟਿਆਂ ਦੀ ਵੀਡੀਓ ਬਣ ਜੂਗੀ।
ਲੱਗ ਜੂਗਾ, ਹਾਂਜੀ।
ਹਾਂਜੀ, ਤੇ ਉਹ ਮਿੱਤਰੋ ਵੀਡੀਓ ਤੁਹਾਨੂੰ ਲਾ ਦਿਆਂਗੇ ਵਿੱਚ ਥੋੜੀ ਥੋੜੀ।
ਹਾਂ, ਕੁਆਲਿਟੀ ਦੀ ਗਾਰੰਟੀ ਆ ਸਾਡੀ।
ਠੀਕ ਹੈ ਜੀ, ਨੰਬਰ ਬੋਲ ਦਿਓ ਆਪਣਾ ਜੀ।
70870।
70870 ਜੀ।
73913।
73913। ਲਓ ਵੀ ਮਿੱਤਰੋ, ਸੰਪਰਕ ਕਰ ਲਿਓ ਬਾਈ ਹੁਣਾਂ ਨਾਲ ਤੇ ਚੀਜ਼ ਪੂਰੀ ਵਧੀਆ ਹੋਊ। ਪਿੰਡ ਡਾਂਗੀਆਂ ਵਾ, ਜ਼ਿਲ੍ਹਾ ਇਹਨੂੰ ਲੁਧਿਆਣਾ ਲੱਗਦਾ ਮਿੱਤਰੋ, ਤੇ ਪਹੁੰਚ ਵੀ ਬਾਈ ਹੁਣੀ ਕਰ ਦੇਣਗੇ, ਉਹਦਾ ਚਾਰਜਰ ਅੱਡ ਪਊਗਾ ਮਿੱਤਰੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।